ਸਾਡੀਆਂ ਤਿਆਰੀਆਂ ਅਸੀਂ ਪਿੰਡਾਂ ਦੇ ਵਿੱਚ ਪੂਰੀ ਕੈਂਪੇਨ ਕੀਤੀ ਹੈ ਜੀ ਹਰ ਪਿੰਡ ਦੇ ਵਿੱਚ ਜਿੱਥੇ ਇੱਕ ਟਰਾਲੀ ਜਾ ਰਹੀ ਸੀ ਇਸ ਵਾਰ ਅਸੀਂ ਦੋ ਟਰਾਲੀਆਂ ਕੱਢ ਗਿਆ ਨੇ ਦੋ ਵਾਲੇ ਤੋਂ ਚਾਰ ਕੱਢ ਗਿਆ ਨੇ ਦੋਦੇ ਪਿੰਡ ਚ ਅਸੀਂ 6 ਟਰਾਲੀਆਂ ਲੈ ਕੇ ਆਏ ਆ ਵੱਡੀ ਗਿਣਤੀ ਜਾਵਾਂਗੇ ਜਿਹੜੀ ਸਾਡੇ ਕੋਲ ਸ਼ਕਤੀ ਆ ਉਹ ਲੋਕਾਂ ਦੇ ਇਕੱਠ ਦੀ ਆ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਡਾਂ ਸਾਥ ਦੇ ਰਹੇ ਨੇ ਹਰ ਪਿੰਡਾਂ ਦੇ ਵਿੱਚੋਂ ਜਾਣਗੇ ਤੇ ਅਸੀਂ ਆਪ ਦੀ ਵੱਡੀ ਤਾਕਤ ਦੇ ਨਾਲ ਸ਼ਕਤੀ ਦੇ ਨਾਲ ਮਤ ਸਾਡੀ ਬਹੁ ਗਿਣਤੀ ਦੇ ਨਾਲ ਸਰਕਾਰ ਤੇ ਦਬਾਅ ਪਾਵਾਂਗੇ ਸਰਕਾਰ ਸਾਡੀਆਂ ਮੰਨਾਂ ਮੰਗਾਂ ਨੂੰ ਮੰਨੇ ਜਲਦੀ ਤੋਂ ਜਲਦੀ ਤੁਹਾਨੂੰ ਤੁਸੀਂ ਕਹਿੰਦੇ ਹੋ ਸਾਡਾ ਅੰਦੋਲਨ ਸ਼ਾਂਤੀਪੂਰਨ ਪਰ ਦੂਜੇ ਪਾਸੇ ਬਾਰਡਰਾਂ ਤੇ ਜਿਹੋ ਜਿਹਾਂ ਤਿਆਰੀ ਦੀਆਂ ਖਬਰਾਂ ਨੇ ਉਹਨਾਂ ਸਭ ਨੂੰ ਕਿਵੇਂ ਵੇਖਦੇ ਹੋ ਜੇਕਰ ਅਜਿਹਾ ਕੁਝ ਹੁੰਦਾ ਤੁਹਾਨੂੰ ਜਾਣਾ ਪੈਂਦਾ ਤਾਂ ਫਿਰ ਕਿਸ ਤਰ੍ਹਾਂ ਕ੍ਰੋਸ ਜਿਹੜੇ ਨੇ ਉਹ ਕੀਤੇ ਜਾਣਗੇ ਬਾਰਡਰ ਦੇਖੋ ਜੀ ਅਸੀਂ ਸਾਡਾ ਜਿਹੜਾ ਮਨ ਹੈ ਸਾਨੂੰ ਲੱਗਦਾ ਹੈ ਕਿ ਸਰਕਾਰ ਸਿਰਫ ਦਿਖਾਵੇ ਲਈ ਕਰ ਰਹੀ ਹੈ ਜੇਦੋਂ ਅਸੀਂ ਜਾਵਾਂਗੇ ਉੱਥੇ ਤਾਂ ਸਰਕਾਰ ਸਾਨੂੰ ਜਾਂ ਤਾਂ ਸਾਡੀ ਗੱਲਬਾਤ ਦੇ ਮਸਲੇ ਨੂੰ ਹੱਲ ਕਰੂਗੀ ਤੇ ਨਹੀਂ ਤਾਂ ਫਿਰ ਸਾਨੂੰ ਰਸਤਾ ਦੇਊਗੀ ਸਰਕਾਰ ਤੇ ਅਸੀਂ ਜਾਵਾਂਗੇ ਸਾਡਾ ਜਿਹੜਾ ਨਿਸ਼ਾਨਾ ਹੈ ਉਹ ਜੰਤਰ ਮੰਤਰ ਜਾਣ ਦਾ ਦਿੱਲੀ ਦੇ ਵਿੱਚ ਤੇ ਸਰਕਾਰ ਠੀਕ ਹੈ ਦਿਖਾਵੇ ਦੇ ਤੌਰ ਤੇ ਕਰਦੀ ਆ ਪਹਿਲੀ ਗੱਲ ਤਾਂ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਤੇ ਫਿਰ ਲੋੜ ਪਈ ਤਾਂ ਮੌਕੇ ਤੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਮੈਂ ਤੋ ਇਹ ਨਹੀਂ ਕਹਿ ਸਕਦਾ ਪਰ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ ਲੜਨ ਵਾਸਤੇ ਨਹੀਂ ਜਾਏ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕ ਮੰਗਣ ਵਾਸਤੇ ਆ ਤੇ ਸਰਕਾਰ ਨੂੰ ਸਾਡੇ ਹ ਮੁਰਦਨਾ ਚ ਇਹਨਾਂ ਲੋਕਾਂ ਨੂੰ ਬੇ ਵਕਤ ਪਰੇਸ਼ਾਨ ਨਾ ਕੀਤਾ ਜਾਵੇ। ਹਾਂਜੀ ਅਸੀਂ ਦਿੱਲੀ ਚੱਲੇ ਆਂ। ਬਹੁਤ ਵਵੇ ਹੋ ਗਏ, ਸੱਤ ਵਵੇ ਹੋ ਗਏ। ਸਾਡਾ ਹੱਕ ਸਾਨੂੰ ਨਹੀਂ ਦਿੱਤਾ। ਅਸੀਂ ਕੋਈ ਭੀਖ ਮੰਗਣ ਨਹੀਂ ਜਾਂਦੇ, ਆਪਦਾ ਹੱਕ ਮੰਗਣ ਜਾਂਦੇ ਆਂ। ਕੋਈ ਸਾਡੇ ਕੋਲੇ ਅਸਲਾ ਨਹੀਂ, ਖਾਲੀ ਹੱਥ ਆ। ਜਿਵੇਂ ਸਾਨੂੰ ਸਰਕਾਰ ਜਿਹੜੇ ਹਸਾਬ ਨਾਲ ਟਪਾਊਗੀ ਉਸੇ ਤਰ੍ਹਾਂ ਟੱਪਣ ਨੂੰ ਤਿਆਰ ਆਂ। ਜੇ ਬਾਪੂ ਰੋਕਣਗੇ ਜਿਵੇਂ ਰੋਕਣਗੇ, ਰੋਕਣਗੇ ਤਾਂ ਗੋਲੀਆਂ ਫੌਜ ਲਾਈ ਜਾਂਦੇ ਗੋਲੀ ਮਾਰਨ ਉਹ ਆਪ ਘਰ ਦੇ ਨੂੰ ਕਹਿੰਦੇ ਆਂਗੇ ਮੂੰਹ ਵਿਖਾਵਾਂਗੇ ਜਾ ਕੇ ਵੀ ਅਸੀਂ ਪਹਿਲੀ ਹੱਥ ਕੇ ਆਗੇ। ਜਾ ਕੇ ਸਾਹਿਬ ਕਹੇਗੇ ਨਹੀਂ ਵਿਖਾਉਂਦੇ ਜਾ ਕੇ ਮਰ ਕੇ ਜਾਵਾਂਗੇ ਸਰਕਾਰ ਦੀਆਂ ਤਿਆਰੀਆਂ ਪਿੰਡ ਦੋਦਾ ਦਾ ਨਾਂ ਮੇਰਾ ਇੰਦਰ ਸਿੰਘ ਆ ਅਸੀਂ ਕੋਈ ਸਰਕਾਰ ਨਾਲ ਲੜਨ ਨਹੀਂ ਚੱਲੇ ਤੇ ਨਾ ਪੀਕ ਮੰਗਣ ਚੱਲੇ ਆ ਅਸੀਂ ਹੱਕ ਮੰਗਣ ਚੱਲੇ ਆ ਸਾਡੀਆਂ ਜਿਹੜੀਆਂ ਮੰਗਾਂ ਕਰਸਾਨਾ ਦੇ ਪਾਏ ਆ ਕਰ ਉਹਨਾਂ ਨੇ ਪਰਚੇ ਉਹ ਵਾਰਸ ਕਰਾਉਣ ਚੱਲੇ ਆ ਜਿਹੜੇ ਸਾਡੇ ਲਿਖਤ ਹੋਈ ਸੀ ਉਹਨਾਂ ਨਾਲ ਬਹਿ ਕੇ ਵੀ ਤੁਹਾਡੀਆਂ ਮਨਜ਼ੂਰ ਕਰਾਂਗੇ ਕੋਈ ਨਹੀਂ ਕਰੀ ਸਾਨੂੰ ਉਹ ਤੋਂ ਮਿੱਠੀਆਂ ਗੋਲੀਆਂ ਦੇ ਕੇ ਸਰਕਾਰ ਤੋੜ ਦੇ ਹੁਣ ਮਿੱਠੀਆਂ ਨਹੀਂ ਖਾਣੀਆਂ ਦੀ ਜਹਿਰਾਂ ਲੀਆਂ ਗਾ ਕੇ ਤੁਰਾਂਗੇ ਤੇ ਬੱਪੂ ਜਿਹੋ ਜੇ ਪ੍ਰਬੰਧ ਨੇ ਉਹ ਜਿਸ ਤਰ੍ਹਾਂ ਲੱਗਦਾ ਉਹ ਰੋਕਣ ਵਾਲੇ بڑے ਪ੍ਰਬੰਧ ਥੋੜਾਂਗੇ ਨਾ ਤੋੜਾਂਗੇ ਤਾਂ ਫਿਰ ਮਿਸ਼ਾਨ ਨਹੀਂ ਹਟਦੇ ਅਸੀਂ ਅਸੀਂ ਉਹ ਗੱਲ ਨਹੀਂ ਮਾਈ ਭਾਗੋ ਨੇ ਜਿਵੇਂ ਮੋੜੇ ਸੀ ਨਾ ਮਾਰਦੇ ਰਹੇ ਉਹ ਮੈਂ ਨਹੀਂ ਮੋੜਦੇ ਸੀ ਇਹ ਤਾਂ ਫਿਰ ਸਿੱਧੇ ਚੱਲਾਂਗੇ ਬਾਪੂ ਉਮਰ ਕਿੰਨੀ ਹੈ ਤੁਹਾਡੀ ਜਿਹੜੀ ਮੇਰੀ ਉਮਰ ਤਾਂ 90 ਸਾਲ ਦੀ ਹੋ ਗਈ ਜੀ ਓਕੇ ਤੇ ਬਾਪੂ ਜਜ਼ਬਾ ਹੋ ਵੀ ਆ ਕਿਵੇਂ ਲੱਗਦਾ ਜਜ਼ਬਾ ਮੈਨੂੰ ਆਏ ਗਰੀਬੀ ਦੇ ਵਿੱਚ ਹੈ ਓਕੇ ਵੀ ਮਗਲੇਣਾ ਮਾਰੋ ਆ ਮਰ ਜਾਓ ਸਾਡਾ ਜਜ਼ਬਾ ਇਹ ਹੈ ਵੀ ਮੇਰੇ ਮਗਰ ਬੱਚੇ ਨਾ ਉਹਨਾਂ ਦਾ ਵੀ ਵੇਖਣਾ ਖਰਾਬ ਕਰੋ ਐਵੇਂ ਪੀਏ ਕੇ ਰੀ ਫਿਰਦੇ ਆ ਉਹ ਸਾਡੀ ਕੋਈ ਬਾਤ ਨਹੀਂ ਸੁਣ ਰਿਹਾ ਇਹ ਅਸੀਂ ਫਿਰ ਮਰਨ ਵਾਸਤੇ ਆ ਮੁੜੇ ਹੋਰ ਰੋਜ਼ ਕਰਨ ਵਾਸਤੇ ਆ ਆ ਨੌਜਵਾਨ ਤਾਂ ਨਹੀਂ ਮਰੌਣੇ ਅਸੀਂ ਅਸੀਂ ਆ ਮਰਾਂਗੇ ਅੱਭੀ ਐਸ ਉਮਰ ਚ ਉੱਥੇ ਚੱਲੇ ਹੋ ਕਿਥੇ ਘਰੇ ਵੱਲ ਬਜ਼ੁਰਗ ਬੈਂਦੇ ਲੇ ਕਹਿੰਦੇ ਤੁਹਾਡੀ ਉੱਥੇ ਚੱਲੇ ਬਜ਼ੁਰਗ ਕੋ ਆਪੇ ਬੱਚੇ ਸੰਭਾਲਣਗੇ ਕਰੋ ਸਪੈਂਟ ਆ ਜਾਵਾ ਇਸੇ ਕੰਮ ਦੇ ਧਰਨੇ ਦੀ ਜਾਣ ਆਲੇ ਆਸੀਂ ਦਿੱਲੀ ਚੱਲੇ ਆ ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਐਮਐਸਸੀਪੀ ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਚੱਲੇ ਆ ਸਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਚੱਲੇ ਆ ਲਖਮੀਰਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦੇਣ ਵਾਸਤੇ ਚੱਲੇ ਆ ਅਸੀਂ ਜਿੱਤ ਕੇ ਮੁੜਾਂਗੇ ਬਾਈ ਜਿਹੋ ਜੇ ਪ੍ਰਬੰਧ ਨੇ ਲੱਗਦਾ ਪਹੁੰਚ ਜਾਓਗੇ ਦਿੱਲੀ ਬਾਰਡਰਾਂ ਤੇ ਤਾਂ ਸਖਤੀ ਬੜੀ ਆ ਹਰ ਹਾਲਤ ਚ ਪਹੁੰਚਾਂਗੇ ਜੀ ਅੱਗੇ ਵੀ ਕਰੇ ਸੀ ਪ੍ਰਬੰਧ ਐਕਟ ਵੀ ਕੀਤੇ ਆ ਜਾਵਾਂਗੇ ਤਾਂ ਉਹ ਪ੍ਰਮਾਤਮਾ ਤੇ ਭਰੋਸਾ ਸਾਨੂੰ ਜਰੂਰ ਜਾਵਾਂਗੇ